Nihang Singh उधर जाकर गिर गया, वहीं साइड में ही गिरा वो, गड्डी का टच भी नहीं हुआ। इधर निहंग ਸਿੰਘ आए और उन्होंने आने के बाद मारना शुरू कर दिया, डंडे मारे अपना सारा, ਬਿੰਡੇ ਮਾਰੇ, ਕੁਲਹਾੜੀਆਂ ਮਾਰੀ, ਠੀਕ ਹੈ, ਔਰ ਗੱਡੀ ਪੂਰੀ ਭੰਨਤੀ।
ਕਿੰਨੇ ਬੰਦੇ ਸੀ ਗੱਡੀ ਦੇ ਵਿੱਚ ਸਵਾਰ?
सवार मैं था, मेरा लड़का और मेरा भाई, तीन बंदे थे।
ਕੀ ਨਾਮ ਇਹਨਾਂ ਦੇ?
मेरे लड़के का नाम शिवम है, भाई का नाम जसवंत है।
और आपका क्या नाम है?
मेरा नाम मोहन है।
क्या करते हो आप?
मैं हरियाणा पुलिस में इस टाइम On Duty पर हूँ।
ਕਿਆ
क्या डेजिग्नेशन क्या है? कौन से थाने?
एसपीओ, एसपीओ।
एसपी?
हाँ, एसपीओ।
ਐਸਪੀਓ।
एसपी कौन से थाने?
2 नंबर चौकी, अम्बाला सिटी।
ਤੇ ਅਬ ਕਿਸੇ ਜ਼ਖਮੀ ਹੋਇਆ ਕੋਈ ਬੰਦਾ?
जख्मी तो नहीं, जख्मी बराबर भी मतलब ਗੁਫਤੀ ਚੋਟਾਂ ਮਾਰੀ उन्होंने, डंडे मारे।
कितने लोग थे वो?
पांच छह बंदे इधर ही बैठे हैं, इधर ही नशे में धुत है वो, ठीक है, वो सुन तो रहे नहीं थे वो।
आप आर्मी में भी जॉब कर चुके
पहले आर्मी में 26 साल आर्मी में लगाए मैंने, आने के बाद हरियाणा पुलिस में इस टाइम On Duty.
क्या मांग करते हो?
मांग क्या, इंसाफ मिले मुझे और उनके साथ बनती कार्रवाई करा। जब तक बनती कार्रवाई ना करा तब तक मैं इधर से जाऊंगा नहीं साहब, यही मेरा सबसे बयान है बस।
ਅੱਜ ਮੈਨੂੰ ਇਤਲਾਹ ਮਿਲੀ, ਟੈਲੀਫੋਨ ਮਿਲਿਆ ਸੀ ਵੀ ਜੋਤੀ ਸਰੂਪ ਗੁਰਦੁਆਰਾ ਸਾਹਿਬ ਨਿਹੰਗਾਂ ਦੇ ਨਾਲ ਇੱਕ ਕਾਰ ਚੋਰ ਦਾ ਮੈਟਰ ਹੋਇਆ। ਮੈਂ ਮੌਕੇ ਤੇ ਪਹੁੰਚਿਆ, ਦੇਖਿਆ ਵੀ ਕਾਰ ਖੜੀ ਹੈ ਤੇ ਕਾਰ ਤੇ ਡੰਡਿਆਂ ਡੁੰਡਿਆਂ ਨਾਲ ਸ਼ੀਸ਼ੇ ਸ਼ੂਸ਼ੇ ਸਾਰੇ ਭੰਨੇ ਪਏ ਆ। ਇਹ ਬੰਦੇ ਨੂੰ ਪੁੱਛਿਆ, ਮੋਹਨ ਲਾਲ ਹੈ, ਮੋਹਨ ਲਾਲ ਸਾਨੂੰ ਸ਼ੇਰ ਸਿੰਘ ਅੰਬਾਲੇ ਦਾ ਰਹਿਣੇ ਵਾਲਾ ਹੈ। ਇਹਨੂੰ ਪੁੱਛਿਆ, ਇਹ ਕਹਿੰਦਾ ਵੀ ਮੇਰੀ ਗੱਡੀ ਕਿਤੇ ਸਿੰਗਲ ਨਿਹੰਗ ਨਾਲ ਟੱਚ ਹੋ ਗਈ ਸੀ ਤੇ ਉਹਨਾਂ ਨੇ ਇਸੇ ਗੱਲ ਦੇ ਗੁੱਸੇ 'ਚ ਆ ਕੇ ਮੇਰੀ ਗੱਡੀ ਨੂੰ ਭੰਨਤਾ।
ਕੋਈ ਜ਼ਖਮੀ ਵੀ ਹੋਇਆ?
टच भी नहीं होया कोई।
ਜ਼ਖਮੀ ਦਾ ਮੈਂ ਪੁੱਛ ਰਿਹਾ ਜੀ, ਪੜਤਾਲ ਚੱਲ ਰਹੀ ਹੈ, ਜਿੱਦਾਂ ਦੀ ਹੋਊਗੀ ਮੈਂ ਇਹਨਾਂ ਦਾ ਬਿਆਨ ਹਾਸਲ ਕਰਕੇ ਕਾਰਵਾਈ ਕਰ ਰਿਹਾ।
ਇਹ ਕੀ ਕੰਮ ਕਰਦੇ ਨੇ, ਇਹ ਪਤਾ ਲੱਗਿਆ?
ਇਹ ਆਪਣੇ ਦੱਸ ਰਹੇ ਹੈ, ਕਹਿੰਦੇ ਮੈਂ ਹਰਿਆਣਾ ਪੁਲਿਸ 'ਚ ਪੁਲਿਸ ਮਹਿਕਮੇ 'ਚ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਇਹ ਅੰਬਾਲੇ ਤੋਂ ਹੀ ਆ ਰਹੇ ਸੀ, ਇਹਨਾਂ ਨੇ ਬੁਢਲਾਡੇ ਜਾਣਾ ਸੀ, ਇੱਕ ਮੱਥਾ ਟੇਕਣ ਜਾਣਾ ਸੀ ਸ਼ਾਇਦ।
ਤੇ ਕਿੱਥੇ ਗੱਡੀ ਗੁੱਡੀ ਟੱਚ ਹੋਈ ਇਹਨਾਂ ਦੀ ਕੋਈ?
ਆਹ ਜੋਤੀ ਸਰੂਪ ਦੇ ਮੂਹਰੇ ਖੜੇ ਆਪਾਂ, ਉੱਥੇ ਹੀ ਖੜੇ ਆ, ਇੱਥੇ ਦੀ ਗੱਲ ਹੈ, ਇੱਥੇ ਗੱਡੀ ਖੜੀ ਹੈ।
टच तो कहीं हुई नहीं, बस वैसी बात की है।
ਕੌਣ ਸੀ ਬੰਦੇ ਕੌਣ ਸੀ ਬੰਦੇ ਜਿਹਨਾਂ ਨੇ ਹਮਲਾ ਕੀਤਾ ਜੀ?
ਨਿਹੰਗ ਆ, ਇਹ ਤਾਂ ਦੱਸ ਕਰ ਰਹੇ ਵੈਰੀਫਾਈ।
ਕਿੰਨੇ ਕੁ ਬੰਦੇ ਸੀ?
ਪੰਜ ਛੇ ਨਿਹੰਗ ਸੀ, ਵੈਰੀਫਾਈ ਕਰ ਰਹੇ ਸੀ।
निहंग सिंह उधर जाकर गिर गया, वहीं साइड में ही गिरा वो, गड्डी का टच भी नहीं हुआ। इधर निहंग सिंह आए और उन्होंने आने के बाद मारना शुरू कर दिया, डंडे मारे अपना सारा, ਬਿੰਡੇ ਮਾਰੇ, ਕੁਲਹਾੜੀਆਂ ਮਾਰੀ, ਠੀਕ ਹੈ, ਔਰ ਗੱਡੀ ਪੂਰੀ ਭੰਨਤੀ।
ਕਿੰਨੇ ਬੰਦੇ ਸੀ ਗੱਡੀ ਦੇ ਵਿੱਚ ਸਵਾਰ?
सवार मैं था, मेरा लड़का और मेरा भाई, तीन बंदे थे।
ਕੀ ਨਾਮ ਇਹਨਾਂ ਦੇ?
मेरे लड़के का नाम शिवम है, भाई का नाम जसवंत है।
और आपका क्या नाम है?
मेरा नाम मोहन है।
क्या करते हो आप?
मैं हरियाणा पुलिस में इस टाइम On Duty पर हूँ।
ਕਿਆ
क्या डेजिग्नेशन क्या है? कौन से
एसपीओ, एसपीओ।
एसपी?
हाँ, एसपीओ।
ਐਸਪੀਓ।
एसपी कौन से थाने?
2 नंबर चौकी, अम्बाला सिटी।
ਤੇ ਅਬ ਕਿਸੇ ਜ਼ਖਮੀ ਹੋਇਆ ਕੋਈ ਬੰਦਾ?
जख्मी तो नहीं, जख्मी बराबर भी मतलब ਗੁਫਤੀ ਚੋਟਾਂ ਮਾਰੀ उन्होंने, डंडे मारे।
कितने लोग थे वो?
पांच छह बंदे इधर ही बैठे हैं, इधर ही नशे में धुत है वो, ठीक है, वो सुन तो रहे नहीं थे वो।
आप आर्मी में भी जॉब कर चुके
पहले आर्मी में 26 साल आर्मी में लगाए मैंने, आने के बाद हरियाणा पुलिस में इस टाइम On Duty।
क्या मांग करते हो?
मांग क्या, इंसाफ मिले मुझे और उनके साथ बनती कार्रवाई करा। जब तक बनती कार्रवाई ना करा, तब तक मैं इधर से जाऊंगा नहीं सर। यही मेरा सबसे बयान है बस।
ਅੱਜ ਮੈਨੂੰ ਇਤਲਾਹ ਮਿਲੀ, ਟੈਲੀਫੋਨ ਮਿਲਿਆ ਸੀ ਵੀ ਜੋਤੀ ਸਰੂਪ ਗੁਰਦੁਆਰਾ ਸਾਹਿਬ ਨਿਹੰਗਾਂ ਦੇ ਨਾਲ ਇੱਕ ਕਾਰ ਚੋਰ ਦਾ ਮੈਟਰ ਹੋਇਆ। ਮੈਂ ਮੌਕੇ ਤੇ ਪਹੁੰਚਿਆ, ਦੇਖਿਆ ਵੀ ਕਾਰ ਖੜੀ ਹੈ ਤੇ ਕਾਰ ਤੇ ਡੰਡਿਆਂ ਡੁੰਡਿਆਂ ਨਾਲ ਸ਼ੀਸ਼ੇ ਸ਼ੂਸ਼ੇ ਸਾਰੇ ਭੰਨੇ ਪਏ ਆ। ਇਹ ਬੰਦੇ ਨੂੰ ਪੁੱਛਿਆ, ਮੋਹਨ ਲਾਲ ਹੈ, ਮੋਹਨ ਲਾਲ ਸਾਨੂੰ ਸ਼ੇਰ ਸਿੰਘ, ਅੰਬਾਲੇ ਦਾ ਰਹਿਣੇ ਵਾਲਾ ਹੈ। ਇਹਨੂੰ ਪੁੱਛਿਆ, ਇਹ ਕਹਿੰਦਾ ਵੀ ਮੇਰੀ ਗੱਡੀ ਕਿਤੇ ਨਿਹੰਗ ਸਿੰਗਲ ਨਿਹੰਗ ਨਾਲ ਟੱਚ ਹੋ ਗਈ ਸੀ ਤੇ ਉਹਨਾਂ ਨੇ ਇਸੇ ਗੱਲ ਦੇ ਗੁੱਸੇ 'ਚ ਆ ਕੇ ਮੇਰੀ ਗੱਡੀ ਨੂੰ ਭੰਨਤਾ।
ਕੋਈ ਜ਼ਖਮੀ ਵੀ ਹੋਇਆ?
टच भी नहीं हुआ कोई।
ਜ਼ਖਮੀ ਦਾ ਮੈਂ ਪੁੱਛ ਰਿਹਾ ਜੀ, ਪੜਤਾਲ ਚੱਲ ਰਹੀ ਹੈ। ਜਿੱਦਾਂ ਦੀ ਹੋਊਗੀ, ਮੈਂ ਇਹਨਾਂ ਦਾ ਬਿਆਨ ਹਾਸਲ ਕਰਕੇ ਕਾਰਵਾਈ ਕਰ ਰਿਹਾ।
ਇਹ ਕੀ ਕੰਮ ਕਰਦੇ ਨੇ, ਇਹ ਪਤਾ ਲੱਗਿਆ ਮੈਨੂੰ?
ਇਹ ਆਪਣੇ ਦੱਸ ਰਹੇ ਹੈ, ਕਹਿੰਦੇ ਮੈਂ ਹਰਿਆਣਾ ਪੁਲਿਸ 'ਚ ਪੁਲਿਸ ਮਹਿਕਮੇ 'ਚ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਇਹ ਅੰਬਾਲੇ ਤੋਂ ਹੀ ਆ ਰਹੇ ਸੀ, ਇਹਨਾਂ ਨੇ ਬੁਢਲਾਡੇ ਜਾਣਾ ਸੀ, ਇੱਕ ਮੱਥਾ ਟੇਕਣ ਜਾਣਾ ਸੀ ਸ਼ਾਇਦ।
ਤੇ ਕਿੱਥੇ ਗੱਡੀ ਗੁੱਡੀ ਟੱਚ ਹੋਈ ਇਹਨਾਂ ਦੀ ਕੋਈ?
ਆਹ ਜੋਤੀ ਸਰੂਪ ਦੇ ਮੂਹਰੇ ਖੜੇ ਆਪਾਂ, ਉੱਥੇ ਖੜੇ ਆ। ਇੱਥੇ ਦੀ ਗੱਲ ਹੈ, ਇੱਥੇ ਗੱਡੀ ਖੜੀ ਹੈ, ਸਾਰਾ ਕੁਝ।
टच तो कहीं हुई नहीं, बस वैसी बात की है।
ਕੌਣ ਸੀ ਬੰਦੇ ਜਿਨ੍ਹਾਂ ਨੇ ਹਮਲਾ ਕੀਤਾ ਜੀ?
ਨਿਹੰਗ ਆ ਜੇ ਤਾਂ ਦੱਸ ਕਰ ਰਹੇ ਵੈਰੀਫਾਈ।
ਕਿੰਨੇ ਕੁ ਬੰਦੇ ਸੀ?
ਪੰਜ ਛੇ ਨਿਹੰਗ ਸੀ, ਵੈਰੀਫਾਈ ਕਰ ਰਹੇ ਸੀ।